ਇਹਦੇ ਲਵੇ ਦੰਦ ਵਿੱਚੋਂ
ਮੰਨੀ ਦੀ ਵੀ ਬੋਣੀ
ਕੋਈ ਨਹੀਂ ਦਾ
ਕੀ ਆ
ਦਾ ਟਾਈਮ ਆ, ਕਿਉਂ ਮੜਾਈ ਜਾਂਦਾ?
ਇੱਕੋ ਹੀ ਦੱਸ ਦੇ ਵੀ ਤੂੰ ਘੱਟ ਦੇਣੀ ਨਹੀਂ,
ਪਾਲਾ ਖੁਸ਼ ਹੋ ਕੇ। ਹਾਂ ਨਾ
ਹਾਂ,
ਇੱਕੋ ਹੀ ਦੱਸ ਦੇ, ਰੁਪਈਆ ਨਾ ਘਟੀ ਉਦੋਂ ਬਾਅਦ।
ਅੰਦਰ ਹੋ ਅੰਦਰ।
ਜਾਂ ਜਮਾ ਸੌਦਾ ਕਰਾਉਣੇ ਦਸ ਹਜ਼ਾਰ ਦੀ ਦੇ ਦੇਣਾ।
ਫੜਦੇ ਤੁਸੀਂ ਆ ਵੇ ਕਿਉਂ
ਪੂਰੇ ਨੌ ਹਜ਼ਾਰ ਦੀ ਦੇ ਯਾਰ, ਹੋ ਗਈ
ਲੈ ਕਿਉਂ?
ਨਹੀਂ
ਯਾਰ।
ਚੱਲ ਠੀਕ ਆ ਬਾਈ ਯਾਰ ਹੁਣ
ਓਏ ਖੋਲ ਬਿੱਲੂ,
ਨਹੀਂ
ਠੀਕ ਆ ਹੁਣ।
ਓਏ ਓਏ ਖੋਲ
ਨਹੀਂ
ਉਹ ਠੀਕ ਆ।
ਬਿੱਲੂ, ਆਇਆ ਹੋ ਗਈ।
ਨਾ ਦੀ
ਓਏ ਹੋ ਜਾ ਪਰੇ,
ਕਿੰਨੇ ਦੀ ਕਰਤੀ?
ਨਹੀਂ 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 ਯਾਰ, ਨਹੀਂ ਮਾਫੀ ਯਾਰ, ਨੌ ਦੀ ਨਹੀਂ।
ਮਰੀ ਇਹਨਾਂ ਤੇ ਹੋ ਜਾ। ਨੌ ਹਜ਼ਾਰ ਦੀ ਕਰਤੀ ਯਾਰ, ਜਾਨ ਦੇ ਪਰੇ
ਉਹ ਠੀਕ ਆ ਭੂਮੇ ਯਾਰ।
ਉਹ ਨਹੀਂ ਯਾਰ,
ਉਹ ਲਿਖਾਈ ਵੀ ਉਹ ਕਰਾ ਦੂਗਾ, ਚੱਲ ਉਹ ਲਿਖਾਈ ਵੀ ਇਹ ਤੋਂ ਕਰਾ ਦਾਂਗੇ ਬਾਬੇ ਤੋਂ।
ਦੋ ਸੌ ਰੁਪਿਆ ਬਾਬੇ ਨੂੰ ਪਾ ਦੇ ਯਾਰ, ਕੋਈ ਨੀ।
ਚੱਲ ਐ ਕਰ ਯਾਰ,
ਨਹੀਂ ਯਾਰ ਭਾਈ,
ਹੁਣ ਨਾ ਮੋੜ, ਹੁਣ ਨਾ ਮੋੜ।
ਗੱਲ ਸੁਣ ਲੈ। ਓਏ ਇੱਧਰ ਦਾ ਧਿਆਨ ਧਰ ਲੈ ਹੁਣ।
ਨਹੀਂ ਦੋ ਹਜ਼ਾਰ ਮੈਂ ਤਾਂ ਪੁੰਜੇ ਵਜੇ, ਤੁਸੀਂ ਤਾਂ ਪੂਰਾ ਵੀ ਨਹੀਂ ਵਧੇ।
ਲੈ ਇਹਨੂੰ ਵੇਚ ਲੈਣ ਦੇ ਯਾਰ,
ਤੇਰੇ ਕੋਲੇ ਵੇਚ
ਬੱਕਰਾ ਯਾਰ ਖੈਰਾ
ਉਹਨੇ ਆਪਾਂ ਹੀ ਲੈਣੀ ਆ,
ਜਾਣੀ ਮੈਂ।
ਇੱਥੇ ਉਹਦੀ ਵੇਖੂਗੀ।
ਸਮਝਦਾ ਹੈ ਜੇ ਕਿਸੇ ਨੂੰ ਦੇਣਾ ਤਾਂ ਪੁੱਤ ਨੂੰ।
ਵੇਚ ਲੈਣ ਦੇ, ਨਾ ਘਾਟਾ ਪਾਈ ਜਾ।
ਆ ਲੈ ਆ ਗੱਲ ਸੁਣ ਲੈ, ਹੁਣ ਨਾ ਮੋੜੀ ਗੱਲ। ਉਹ ਕੋਈ ਗਰੀਬ ਬੰਦਾ ਨੂੰ ਰੋਟੀ ਬਣ ਜਾਂਦਾ। ਹੱਥ ਤਾਂ ਕਰ ਲੈ, ਤੈਨੂੰ ਮਾਰਨ ਲੱਗਾ ਮੈਂ।
ਆ ਲੈ।
ਸਾਢੇ ਨੌ ਹਜ਼ਾਰ ਦੀ ਹੋ ਗਈ, ਫੜ।
ਨਹੀਂ ਨਹੀਂ
ਬਸ ਹੁਣ ਨਾ
ਬਸ ਠੀਕ
ਨਹੀਂ ਮੈਂ ਨਹੀਂ
ਮੋੜੀ,
ਠੀਕ ਹੁਣ ਬਸ
ਨਹੀਂ ਨਹੀਂ
ਉਹ ਦੇ।
ਚੱਲ ਖੋਲ
ਖੋਲ ਖੋਲ ਖੋਲ,
ਬਸ
ਖੋਲ, ਜਾ ਲੈ
ਨਹੀਂ ਨਹੀਂ ਬਈ, ਨਹੀਂ ਬਈ ਯਾਰ,
ਹੋ ਗਈ,
ਖੋਲ ਖੋਲ।
ਨਾ ਨਾ,
ਉਹ ਹੋ ਗਈ।
ਮੈਂ ਰੇੜੀ ਦੇ ਉਹਦੀ।
ਉਹ ਬਾਈ ਨਾ ਮੋੜ
ਨਹੀਂ ਨਹੀਂ
ਠੀਕ ਆ, ਤੇਰੀ ਕਦਰ ਕਰਿਆ, ਚੌੜਾ ਹੋ ਗਿਆ
ਭਰਾਵਾ,
ਜਾ ਯਾਰ,
ਤੂੰ ਆ ਕੇ ਸੂਰੇ ਵਾਲੀ
ਤੜਕੇ ਤੜਕੇ
ਨਹੀਂ ਯਾਰ, ਨਹੀਂ ਨਹੀਂ,
ਯਾਰ ਮਾਰੀ ਜਾਂਦਾ।
ਬੋਣੀ ਦਾ ਵੇਲਾ, ਮੁੜ ਕੇ ਖੜਾ ਰਹੇਗਾ ਸਾਰੀ
ਅਸੀਂ ਕਹਿੰਦੇ ਬੋਣੀ ਨਾ ਖਰਾਬ
ਉਹ ਆਖੇ ਵੀ
ਦਿਹਾੜੀ,
ਹੋ ਜੇ ਕਿਸੇ ਦੀ ਇੱਜ਼ਤ।
ਲੱਗੀ ਰਹਿੰਦਾ।
ਯਾਰ ਰਹਿਣ ਦੇ ਯਾਰ, ਇਹਨੂੰ ਵੇਚ ਲੈਣ ਦੇ ਗਰੀਬ।
ਮੈਂ ਤਾਂ ਦੋ ਹਜ਼ਾਰ ਘੱਟ ਕੇ ਤੁਸੀਂ ਪੰਜ ਸੌ ਵੀ ਨਹੀਂ ਵਧੇ।
ਉਹ ਤੂੰ ਇੱਥੇ ਹੀ ਖੜਾ ਰਹਿ ਹੱਥਾਂ ਤੇ, ਤੈਨੂੰ ਦੱਸਤੀ ਮੈਂ ਬੋਣੀ ਦਾ
ਇਹਦਾ ਵਾਜਾ ਮਾਰ ਕੇ
ਮੁੜ ਕੇ ਫਿਰ ਹਾਂ
ਮਾਂ ਤੂੰ ਗਿਰਦੀ
ਟਾਈਮ ਹੋ ਗਿਆ, ਤੈਨੂੰ ਪਤਾ
ਪਸ਼ੂ ਹੋਰ ਆ ਜਾਣੇ, ਫੇਰ ਨਹੀਂ
ਰਹੂਗੀ ਆਪਾਂ ਨੂੰ ਕੀ।
ਗਲਤ ਗੱਲ। ਉਹ ਵੀ
ਲਾਉਣੇ ਕਿਸੇ ਨੇ ਪੈਸੇ।
ਪਹਿਲੀ ਯਾਰ ਮੁੱਲ ਲੱਗ ਗਿਆ ਨਾ, ਮੁ- ਮੁੜ ਕੇ
ਗਰੀਬ ਬੰਦਾ ਰੋਟੀ ਬਣਨ। ਹਾਂ ਉਵੇਂ
ਪੈਸਾ ਬਹੁਤ ਲੱਗ ਦੁਕਾਨ
ਥੱਲੇ ਹੀ ਆ।
ਨੀ ਲੱਗਣਾ।
ਰੁਪਈਏ ਬਹੁਤ ਲੱਗ ਗਏ ਬਾਈ।
ਪੱਕਾ ਮੁੱਲ ਲੱਗਾ, ਦੇ ਦੇ।
ਕਿੰਨੇ ਦਾ ਵੇਚ ਜੂ ਬਾਬਾ? ਪੈਂਤੀ ਸੌ ਦਾ ਵੇਚ ਜੂ, ਹੋਰ ਕਿੰਨੇ ਦਾ ਵੇਚ ਜੂ?
ਕੀ ਛੇ ਹਜ਼ਾਰ ਦਾ ਕਹਿ ਰਿਹਾ ਬੱਕਰਾ
ਹਾਂ ਛੇ ਦਾ ਕਹਿ ਰੇ
ਉਹ ਹੁਣ ਕਿਹੜਾ ਸੁੱਖ
ਉਹ ਉਹ
ਲੱਗੀ ਜਾਂਦੇ ਤੇਰੇ ਹੱਥ।
ਲੱਗਣੀ ਆ, ਸੁੱਖ ਦਾ ਟਾਈਮ ਤਾਂ ਟੱਪ ਗਿਆ।
ਸੌਣ ਚੜ ਗਿਆ, ਹੁਣ ਨਹੀਂ ਵੇਖਦਾ ਬਾਈ, ਮੰਨ ਜਾ ਤੂੰ।
ਹੁਣ ਦੋ ਮਹੀਨੇ ਰੁਕ ਕੇ
ਹੋ ਬੈਠਾ ਪੈਂਤੀ ਸੌ ਦਾ ਬਹੁਤ,
ਉਹ ਗਿਣ ਪੈਸੇ ਬਾਬਾ ਯਾਰ,
ਲਿਆ ਬਾਬਾ ਦੇ ਰੁਪਈਏ ਯਾਰ,
ਗਨਾਬ।
ਨਹੀਂ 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 ਨਹੀਂ
ਪੈਂਤੀ ਸੌ ਦਾ।
ਸਾਈ ਦੇ ਯਾਰ, ਸਾਈ ਉਹ ਫੜਾ।
ਉਹ ਲਿਖਾਈ ਉਹ ਕਰਾ ਦੂ ਚੱਲ।
ਬਾਬਾ ਵੀ ਭੱਜਦਾ।
ਉਹ ਲਿਖਾਈ ਉਹਨੂੰ ਪਾ ਦਿਆਂਗੇ ਬਾਈ, ਨਾ ਭਰਾਵਾ ਮੁੱਕਰ, ਗਰੀਬ ਬੰਦਾ ਸਾਡੇ ਨਾਲ ਨਹੀਂ
ਨਹੀਂ ਭਰਾਵਾ,
ਓਏ ਐ ਕਰ, ਉਰੇ ਆ
ਹੈ ਤੂੰ ਵੀ।
ਬਿੱਲੂ ਨੇ
ਲਿਖਾਈ ਇਹਨੂੰ ਪਾ ਦੇ ਯਾਰ।
ਨਾ ਯਾਰ,
ਤਾਂ ਘਾਟਾ ਖਾਣਾ ਹੁੰਦਾ,
ਨਹੀਂ ਮੈਂ ਧੱਕਾ ਕਰੀ ਜਾਂਦਾ।
ਉਰੇ ਆ ਜਾ ਯਾਰ,
ਹੋਰ ਘੰਟੇ ਨੂੰ ਖਾ ਲੂਗਾ।
ਨਾ ਤੇਰਾ ਖਰਾਬ ਕਰਨਾ ਉਹਦੀ ਬੋਣੀ ਦਾ।
ਖੜ ਜਾ, ਖੜ, ਪਹਿਲਾਂ
ਉਹ ਗੱਲ ਦਾ ਸੁਣ ਲੈ
ਬੌਣੀ ਦਾ ਟਾਈਮ
ਦੱਸ ਦੇ, ਪਹਿਲਾਂ ਪਹਿਲਾਂ ਦੱਸ ਦੇ, ਦੱਸ ਦੇ
ਯਾਰ, ਮਾਰੀ ਜਾਂਦਾ। ਮੈਂ ਬਾਅਦ ਤੋਂ ਘੱਟ ਨਹੀਂ ਕਹਿੰਦਾ, ਫੜ ਲਾ। ਓਏ ਗੱਲ ਤਾਂ ਸੁਣ ਲੈ, ਇੱਧਰ ਧਿਆਨ ਧਰ ਲੈ ਯਾਰ।
ਉਹ ਤੇ ਕਰ ਦੇ
ਲਿਖਾਈ ਬਾਬਾ ਕਰਾ ਦੂ।
ਬਾ ਲਿਖਾਈ
ਜਾ, ਬਸ ਠੀਕ ਆ।
ਕਿੰਨੇ ਚ?
ਕਰਾ ਦੂ।
ਓਏ ਸਾਢੇ ਨੌ ਹਜ਼ਾਰ
ਨਹੀਂ ਨਹੀਂ, ਸਾਢੇ ਨੌ
ਉਹ ਫਿਰ ਦਸ ਚ ਹੀ ਪੈ ਗਈ ਉਹਨੂੰ ਤਾਂ,
ਉਹ ਲਿਖਾਈ ਉਹ
ਉਹ ਦਸ ਹੀ ਪੈ ਗਈ ਹੁਣ ਤਾਂ।
ਉਹ ਕੀ ਹੋ ਗਿਆ ਫਿਰ?
ਨਹੀਂ
ਚੱਲ ਐਂ ਕਰ, ਗੱਲ ਸੁਣ, ਗੱਲ ਸੁਣੀ ਮੇਰੀ ਓਏ ਓਏ,
ਓਏ ਉਹਨੂੰ ਤਾਂ ਦਸ ਚ ਹੀ ਪੈ ਗਈ। ਇੱਧਰ ਗੱਲ ਸੁਣੀ, ਹੁਣ ਤੈਨੂੰ ਮੈਂ ਦੱਸਦਾ ਇੱਕ, ਜਿਵੇਂ ਸੰਤ ਸਰਾਫ ਦਿੰਦੇ ਹੁੰਦੇ ਆ,
ਚੱਲ ਆਇਆ ਕਰੋ, ਦਸ ਦੀ ਕਰ ਲਓ, ਲਿਖਾਈ ਉਹਨੂੰ ਪਾ ਦਿਓ।
ਇਹਨੂੰ ਪਾ ਦੇ।
ਜੇ ਹੁਣ ਮੰਨ ਜਾਏਗਾ ਠੀਕ ਆ, ਨਹੀਂ ਮੁੜ ਕੇ
ਨਹੀਂ ਨਹੀਂ,
ਲਿਖਾਈ ਉਹਨੂੰ ਪਾ ਦਿਓ ਫਿਰ।
ਪਛਤਾਵੇਂਗਾ।
ਮੈਂ ਨਹੀਂ ਉਹ ਤੋਂ ਘੱਟ ਨਹੀਂ ਦੇਣੀ ਬੱਕਰੀ।
ਉਹ ਗੱਲ ਸੁਣ ਓਏ, ਓਏ ਖੜ ਜਾ ਗੁੜੀ ਵਾਲਾ, ਖੜ
ਨਹੀਂ ਨਹੀਂ,
ਓਏ ਲਿਖਾਈ ਇਹਨੂੰ ਪਾ ਦੇ ਫਿਰ।
ਮੈਂ ਦਸ ਚ ਲਿਖਾਈ ਵੀ ਨਹੀਂ ਦੇਣੀ ਮੈਂ ਤਾਂ।
ਜਾ ਤੇਰਾ ਯਾਰ ਮਾਲਕ। ਆ ਲੈ
ਉਹ ਕਿਉਂ
ਆ ਲਓ।
ਲਿਖਾਈ ਤੂੰ ਕਰਾਣੀ,
ਲੈ,
ਕਿਉਂ ਬਾ
ਨਹੀਂ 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 ਨਹੀਂ, ਮੈਂ ਨਹੀਂ ਮੈਂ ਨਹੀਂ
ਦਸ ਹਜ਼ਾਰ ਦੀ ਹੋ ਗਈ ਲਿਖਾਈ, ਇਹ ਕਰਾਊਗਾ ਦਸ ਹਜ਼ਾਰ ਦੀ।
ਕਿੰਨੇ ਦੀ ਕਰਤੀ? ਲਿਖਾਈ ਕਰਾ ਦੀ ਬਾਈ ਫਿਰ, ਠੀਕ ਆ।
ਮੈਂ ਤੈਨੂੰ
ਬਸ ਠੀਕ ਆ।
ਮੈਂ ਦੋ ਹਜ਼ਾਰ ਪੁੰਜੇ ਮਾਰਾ, ਤੁਸੀਂ ਤਾਂ
ਭਜਾਵਣਾ ਹੀ ਅੱਜ।
ਉਹ ਲੈ ਹੁਣ ਜੇ ਤੂੰ ਮੰਗ ਹੀ ਪੰਦਰਾਂ ਲੈਂਦਾ ਤਾਂ ਫੇਰ
ਪੰਜ ਸੌ ਵੀ ਨਹੀਂ ਵਧੇ ਯਾਰ।
ਨਹੀਂ ਲਿਖਾਈ ਤਾਂ ਕਰਾਉਣੀ ਪੈਣੀ ਆ ਫਿਰ, ਲਿਖਾਈ ਤਾਂ
ਉਹ ਦੋ ਸੌ ਨਾਲ ਕੋਈ ਲੈਂਦਾ,
ਉਹ ਲਿਖਾਈ ਸੌ ਤਾਂ ਤੇਰੀ ਪੈਣੀ ਪੈਣੀ ਆ।
ਕਰਾਉਣੀ ਪੈਣੀ ਆ।
ਸੌ ਦਾ ਨਹੀਂ ਭਰਾ ਸਾਡਾ
ਨਹੀਂ ਨਹੀਂ,
ਸੌ ਘੱਟ ਗਈ।
ਓਏ
ਉਹ ਮੰਨ ਜਾ
ਮੈਂ ਵੀ ਲੱਖ ਦੋ ਦੋ ਲੱਖ ਦੇ ਕੇ ਜਾਣਾ ਮੈਂ।
ਉੱਚਾ ਭਰਾ, ਇੱਜ਼ਤ ਕਰ। ਉਹ ਤੈਨੂੰ ਬੰਦਿਆਂ ਜੇ ਰਹਿਣ ਦੇ ਕਿ ਦਮਾਨ ਹੁੰਦਾ ਸੌ ਰੁਪਏ ਦਾ ਪਾਲਾ।
ਮੈਂ ਵੱਡੀ ਬੱਕਰੀ ਕਰਕੇ ਮੈਂ ਚੱਲ ਛੇ ਹਜ਼ਾਰ ਦੀ ਦੇ ਦਾਂਗੇ ਯਾਰ।
ਹੋ ਗਿਆ ਬਾਈ ਭੋਮੇ।
ਛੇ ਹਜ਼ਾਰ ਦੀ ਤੇ ਤੂੰ ਤੇਰੇ ਸਾਢੇ ਨੌ ਦੀ ਵੇਚੀ ਜਾਂਦੇ ਦਸ,
ਨਹੀਂ ਨਹੀਂ, ਪੂਰਾ ਦੱਸ ਕਹਿੰਦਾ ਮੈਨੂੰ ਲਿਖਾਈ ਵੀ ਉਹਨੂੰ ਪਊ।
ਇਹਨੇ ਐ ਕਰਨਾ, ਇਹਨੇ ਸਵਾਦ ਹੁਣ ਲੈ ਕੇ ਹਟਣਾ, ਮੁੜ ਕੇ ਅੱਠ ਹਜ਼ਾਰ ਦੇ ਫੜਾਊਗਾ।
ਨਹੀਂ ਨਹੀਂ ਉਹ ਤਾਂ ਕਿਉਂ ਕਰਾਊਗਾ ਲਿਖਾਈ ਯਾਰ।
ਮੁੜ ਕੇ ਤੂੰ ਆਵਾਜ਼ ਮਾਰਨੀ ਆ ਸਾਨੂੰ।
ਨਹੀਂ ਭਰਾਵਾ, ਮੈਂ ਲੈ ਜੂਗਾ ਮੋੜ ਕੇ ਮਾਚ ਫਿਰਦੀ ਰਹੂਗੀ।
ਮਹਿੰਗੀ ਵੇਚ ਲੈਂਦੇ।
ਬਿੱਲੂ ਨੇ ਤਾਂ ਘਾਟਾ ਖਾਣਾ ਘੰਟੇ ਨੂੰ ਖਾ ਲੈਣਾ ਹਾਂ, ਇਹਨੇ ਕਿਹੜਾ ਨਫਾ
ਮਾਲ ਚੜਦਾ ਮੇਰੇ ਕੋਲ ਮਾਲ।
ਉਹ ਲਿਖਾਈ ਕਰਾ ਦੀ ਦਸ ਚੋਂ ਮੰਨ ਜਾ।
ਠੀਕ ਸੀ, ਵਧੀਆ।
ਸੌ ਲਿਖਾਈ ਹਾਂ ਕਰਾ।
ਮੰਨ ਜਾ। ਲਿਖਾਈ ਇਹਨੇ ਕਰਾਉਣੀ ਆ। ਹੁਣ ਮੰਨ ਗਿਆ ਨਾ?
ਮੰਨ ਗਿਆ।
ਹੁਣ ਤੂੰ ਇੱਥੇ ਬੈਠਾ ਰਹਿ ਹੱਥਾਂ ਤਾਈਂ।
ਇੱਕ ਸੌ
ਹਾਂ, ਸੌ ਰੁਪਿਆ ਨਹੀਂ, ਸੌ ਤਾਂ ਤੈਨੂੰ ਪੈਣੀ ਪੈਣੀ ਆ। ਤੇ ਸੌ ਉਹਦੀ ਵੀ ਬਸ ਉਹੀ ਸੌ ਤੈਨੂੰ ਵੱਧ ਪੈਣਾ।
ਹਾਂ, ਤੇਰੇ
ਉਹਦਾ ਸੌ ਤਾਂ ਨਾ ਪਾਓ ਮੈਨੂੰ ਫੇਰ ਨਹੀਂ ਮੰਮਾ।
ਉਹ ਤੂੰ ਉਹ ਸਾਡਾ ਜਾਂ ਤਾਂ
ਸੌ ਉਹੀ ਸੌ।
ਮੈਂ
ਜੇ ਦਸ ਦੀ ਕਰਦੇ, ਜੇ ਆਪਦੀ ਆਪਦੀ ਲਿਖਾਈ ਹੁੰਦੀ ਤਾਂ ਤੈਨੂੰ ਸੌ ਪੈਣਾ ਸੀ।
ਹਾਂ, ਉਹਦਾ ਪੈਣਾ ਹੀ ਪੈਣਾ।
ਹੁਣ ਤੈਨੂੰ ਉਹਦਾ ਸੌ ਪਾਉਣਾ ਤੇ ਤੂੰ ਮੰਨ ਜਾ ਸਾਡੇ, ਮੈਂ ਦੇ ਦੂੰਗਾ ਯਾਰ, ਤੂੰ ਨਾ ਦੇ।
ਭਰਾ ਤੇਰੀ ਇੱਜ਼ਤ ਕਰਦੇ ਆ।
ਮੈਂ ਉਹ ਮੈਂ ਦੇ ਦੂੰਗਾ ਸੌ, ਤੂੰ ਪੈਸੇ ਗਿਣ, ਪੈਸੇ ਗਿਣ ਤੂੰ।
ਹਾਂ। ਆ ਵੇਲਾ ਚੈਨਲ ਚੱਲਿਆ ਲਿਖਾਈ ਦੋਨਾਂ ਦੀ ਕਰਦਾ ਯਾਰ।
ਸੌਦਾ ਕਹਿੰਦਾ ਐਵੇਂ ਸੌ ਪਿੱਛੇ ਬੱਕਰੀ ਰੱਖੀ।
ਪੈਸੇ ਹੱਥ ਨੇ ਦੇਊ ਬਾਈ।
ਠੀਕ ਹੈ ਬਾਈ।
ਹੋ ਗਈ ਦੀ ਬੱਕਰੀ।
ਬਿਆਨਾ ਤਾਂ ਦਿਓ।
ਬਿਆਨਾ ਫੜਾ ਬਿੱਲੂ ਬਾਈ।
ਲਿਖਾ ਹੀ ਦਿਓ ਤੇ
ਆਹੋ, ਬਿਆਨਾ ਤਾਂ ਦਵਾ ਦੇ ਯਾਰ ਵੱਡਾ ਤੂੰ।
ਉਹ ਬਿਆਨਾ
ਯਾਰ
ਉਹ ਸੌ ਡਿੱਗ ਪਿਆ।
ਪੈਸੇ ਚੱਕ ਕਰਾ।
ਬੱਕਰੀ ਨਾ ਖਾ ਜੇ।
ਤੂੰ ਮੈਨੂੰ ਲੱਗਦਾ ਦਲਾਲੀ ਕਰਨ ਦਾ ਜਾਣਦਾ, ਪਰ ਤੈਨੂੰ ਕਾਨੂੰਨਾਂ ਦਾ ਨਹੀਂ ਪਤਾ।
ਨਹੀਂ, ਇਹ ਕਹਿੰਦਾ ਮੇਰੇ ਕੋਲ ਹੈ ਨਹੀਂ।
ਕੋਈ ਵੀ ਦੁਕਾਨ
ਇੰਨੇ ਤਾਂ ਪੰਜ ਹਜ਼ਾਰ ਤਾਂ ਦੇ ਬਿਆਨਾ।
ਚਾਰ ਹਜ਼ਾਰ ਹੈਗਾ ਕੋਲੇ।
ਦੋ ਹਜ਼ਾਰ ਦੇ, ਦੋ ਹਜ਼ਾਰ ਕਰ ਦੇ।
ਇਕੱਠੀ ਦੇ ਦੇ ਜੀ।
ਉਹ ਫੜ ਲੈ ਭਰਾਵਾ ਤੂੰ।
ਓਏ ਆਈ ਤੋਂ ਜਾਏਗਾ।
ਉਹ ਜਵਾਨ ਆਪਣੀ ਬਹੁਤ ਚੰਗੀ ਆ।
ਓਏ ਤੇਰੀ ਤਾਂ ਜਵਾਨ ਹੈਗੀ ਆ।
ਚੰਗੀ ਤੋਂ ਕੀ ਲੈਣਾ ਤੂੰ ਆਦਾ ਫੜ ਨਹੀਂ।
ਇਹ ਜੇ ਤਾਂ ਪੈਸੇ ਦੇ ਦੂਗਾ ਠੀਕ ਆ, ਨਹੀਂ ਤੇਰੇ ਕੋਲੇ ਰਹਿ ਜਾਣਗੇ।
ਪੱਕੇ ਤੂੰ ਤੇ
ਤੂੰ ਕਦੇ ਵੇਚਿਆ ਨਹੀਂ ਪਸ਼ੂ, ਮੰਡੀਆਂ 'ਚ ਨਹੀਂ ਆਇਆ ਸੀ, ਮੰਡੀਆਂ 'ਚ ਰਹਿੰਦੇ।
ਬਸ ਠੀਕ ਹੈ ਨਾ।
ਕੋਲੇ ਜਨਾ ਪੈਸੇ ਦੇ ਕੋ ਤਾਂ ਤੂੰ ਆਦੀ ਘਰੇ।
ਖੜਾ ਪੈਸੇ ਵੀ ਲੈ ਜੀ, ਬੱਕਰੀ ਲੈ ਜੀ ਆਦੀ।
ਠੀਕ ਆ
ਅੱਠ ਹਜ਼ਾਰ ਰੁਪਿਆ ਰਹਿ ਗਿਆ।
ਰਸਾ ਫੜਾ ਦੇ, ਛੂਟ ਕਰ ਦੇ ਪੰਜ ਸੌ ਰੁਪਇਆ।
ਲਿਖਾਈ ਲਿਖਾਈ ਕਰਾ ਦੇ ਬਾਈ।
ਹੋਰ
ਲਿਖਾਈ ਆ ਜਾ।
ਉਹ ਲਿਖਾਈ ਕਰਾ ਬਾਈ।
ਕਰਾ ਦੇ, ਕਰਾ ਦੇ।
ਕਰਾਊਗਾ।
ਠੀਕ ਆ, ਠੀਕ ਆ।
ਪੂਰੇ ਦਸ ਦੀ।
ਤੂੰ ਸਿੱਧਾ ਕੇ ਮੈਨੂੰ ਭਾਈ
ਪੂਰੇ ਦਸ।
ਲਓ ਜੀ ਦੋਸਤੋ, ਪੂਰੇ ਦਸ ਹਜ਼ਾਰ ਦਾ ਸੌਦਾ ਸਿਰੇ ਚੜਿਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਦੋਸਤੋ।
ਲਿਖਾਈ ਬਾਈ ਨੇ ਕਰਾਉਣੀ। ਪਹਿਲਾ ਸੌਦਾ ਚੜ ਗਿਆ ਸਿਰੇ।
ਤੇ ਪਹਿਲਾ ਸੌਦਾ ਸਿਰੇ ਚੜ ਗਿਆ ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੋਸਤੋ।
ਖੋਲ ਕੇ ਵੇਖਿਆ?
ਹਾਂ ਹਾਂ ਵੀ।
ਕਿੰਨੇ ਦੀ ਕਹਿੰਦਾ? ਹਾਂ, ਪਚਾਸੀ ਸੌ ਦੀ।
ਨਹੀਂ ਯਾਰ।
ਓਏ ਪਾਲਾ ਖੁਸ਼।
ਨਹੀਂ ਯਾਰ।
ਪਾਲਾ ਲੱਸੀ ਆ
ਨਹੀਂ ਨਹੀਂ ਨਹੀਂ, ਇੰਨਾ ਇਹਨੂੰ ਧੱਕਾ ਨਾ ਨਾ ਕਰਿਆ ਕਰ।
ਮੈਂ ਗਰੀਬ ਬੰਦਾ।
ਗਰੀਬ ਤਾਂ ਹੈਗਾ, ਕੋਈ ਗੱਲ ਨਹੀਂ, ਮੈਂ ਤਾਂ ਇੱਥੇ ਜ਼ਿਆਦਾ ਮੰਗੇ ਹੀ ਨਹੀਂਗੇ।
ਓਏ ਗਰੀਬ ਕਹਿਣ ਨਾਲ ਇਹ ਕਿਹੜਾ ਤੈਨੂੰ ਛੱਡ ਦਊਗਾ, ਇਹਦਾ ਸੌ ਨਹੀਂ ਛੱਡਣਾ।
ਇੱਕ ਤਾਂ ਐਵੇਂ ਬੰਦਾ ਜਦਾਈ ਕਰਦਾ, ਮੈਂ ਤੈਨੂੰ ਸਿੱਧੇ ਮੰਗੇ ਹੀ ਕਿੱਥੋਂ ਹੁੰਨੇ ਆ।
ਕੀ ਫਰਕ ਰਹਿ ਗਿਆ ਕੱਢੋ।
ਫਰਕ ਤਾਂ ਥੋੜੇ ਰਹਿ ਗਿਆ, ਹੀ ਨਹੀਂ ਕੱਢਣਾ।
ਕਿੰਨੇ ਦੀ ਕਹਿੰਦਾ ਤਾਂ ਇੱਕੋ ਲਾਸਟ ਦਾ?
ਇੱਕੋ ਲਾਸਟ ਮੈਂ ਤੈਨੂੰ ਪੰਜ ਸੌ ਘਾਟਾ ਦੇ ਦੇ ਜਰਾ ਮੰਗਿਆ ਮੈਂ।
ਆ ਫੜ ਯਾਰ, ਪੂਰੇ ਨੌ ਦੀ ਖੋਲ।
ਨਹੀਂ ਨਹੀਂ
ਖੋਲ
ਬਸ ਰਹਿਣ ਦੇ
ਨਹੀਂ ਯਾਰ,
ਜਾ ਹੋ ਗਈ ਹੈ।
ਬਾਹੋ ਗਈ ਸਹੀ ਆ, ਸਹੀ ਆ।
ਨਹੀਂ ਯਾਰ,
ਉਹ
ਬਸ ਰਹਿਣ ਦੇ।
ਪੂਰੇ ਦਸ ਦੀ ਦੇ ਦੂੰਗਾ ਯਾਰ।
ਪਾਲਾ ਬਾਪੂ ਸਹੀ ਆ।
ਨਹੀਂ ਖੋਲ ਖੋਲ, ਝੋਲਾ ਝੋਲਾ ਖੋਲੀ ਮਾਰਾ।
ਨਹੀਂ ਬਾ ਠੀਕ ਆ।
ਲਓ ਜੀ, ਆਹ ਬੱਕਰੀ ਆ।
ਵੇਲਾ ਤਾਂ ਲਿਖਾ ਦੇ।
ਯਾਰ ਮੈਂ ਤੈਨੂੰ
ਲੈ ਤੇਰੀ ਖੁਸ਼ੀ ਆਈ ਤਾਂ ਵੱਧ ਨਹੀਂ ਸੌ ਹੈਂ?
ਬਸ ਠੀਕ ਆ ਫਿਰ, ਬਹੁਤ ਆ ਇੰਨੇ ਬਸ
ਨਹੀਂ ਪਾਉਂਦਾ ਬਾਈ
ਲਿੱਸੀ ਬੱਕਰੀ ਬਾਈ।
ਇੰਨੇ ਤਿੰਨ ਹੀ ਤੁਰੇ ਆਉਣੇ ਯਾਰ।
ਕੁਛ ਨਹੀਂ ਪਾਉਣੇ ਯਾਰ, ਨੌ ਦੀ ਕਹਦੀ ਹਾਂ ਜਾਂ ਨਾ।
ਨਹੀਂ ਯਾਰ, ਹੋਰ ਨਹੀਂ ਪਾਉਣਾ।
ਨਹੀਂ ਪਾਉਂਦਾ।
ਲਿਖਾ ਲਾ, ਲਿਖਾਈ ਤੇਰੀ ਆ।
ਨਹੀਂ ਨਹੀਂ ਆਪਦੀ ਆਪਦੀ।
ਲੈ ਫੇਰ ਉਹੀ ਗੱਲ ਤੇਰੀ।
ਨਹੀਂ ਨਹੀਂ ਆਪਦੀ ਆਪਦੀ।
ਕਿਉਂ
ਚੱਲ
ਚੰਗੀ ਵੇਚਣੀ ਮੈਂ ਨਹੀਂ।
ਸਿੱਧੇ ਹੁੰਦੇ ਮੇਰੇ ਤਾਂ।
ਚੱਕ ਓਏ।
ਲਓ ਜੀ, ਆਹ ਬੱਕਰੀ ਦਾ ਦੋਸਤੋ ਪੂਰੇ ਨੌ ਹਜ਼ਾਰ ਰੁਪਏ ਦਾ ਸੌਦਾ ਹੋਇਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ।
ਠੀਕ ਆ ਬਾਈ ਭੋਮਿਆ।
ਠੀਕ ਆ, ਲਿਖਾਈ ਕਰਾ ਦੇ।
ਆ ਚੱਲ, ਆਪਦੀ ਆਪਦੀ ਲਿਖਾਈ ਤੇ ਕਰਾਓ। ਚੱਲ ਚੱਲ ਬਾਬਾ।
ਚੱਲ ਬਾਈ।
ਪੰਜ ਸੌ ਦਾ ਬਾਪੂ।
ਇੱਕ ਮਿੰਟ ਖੜ।
ਬੱਕਰੀ ਦੇ ਮੱਛਲੀ ਵਾਲਾ ਲੜਾਈ।
ਉਹਦੇ ਨਾਲੋਂ ਚੰਗੀ ਆ ਪੱਕੜ।
ਚੰਗੀ ਮਾੜੀ। ਚਲੋ।
ਲਓ ਜੀ ਦੋਸਤੋ, ਬਹੁਤ ਹੀ ਰੌਣਕ ਮੇਲਾ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ, ਜੋ ਹਰ ਐਤਵਾਰ ਲੱਗਦੀ ਹੈ। ਕਿੰਨੇ ਹੀ ਮੇਰੇ ਬੱਕਰੀ ਪਾਲਕ ਵੀਰਾਂ ਤੇ ਵੱਧ ਚੜ ਕੇ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਪਹੁੰਚਿਆ ਕਰੋ ਤੇ ਬਹੁਤ ਹੀ ਦੋਸਤੋ ਰੌਣਕ ਮੇਲਾ ਆਉਂਦਾ ਦੋਸਤੋ, ਤੇ ਬਹੁਤ ਹੀ ਚੰਗੀ ਕੁਆਲਿਟੀ ਦਾ ਮਾਲ ਆਉਂਦਾ ਦੋਸਤੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਤੇ ਪੂਰੇ ਟੌਪ।